ਜੂਨ 1984 ਦਾ ਸਿੱਖਾਂ ਦੇ ਉੱਤੇ ਇੱਡਾ ਵੱਡਾ ਅਸਰ ਦੇਖਣ ਨੂੰ ਮਿਲਿਆ ਨਾ ਕਿ 14 ਜੂਨ ਨੂੰ ਇੱਕ ਬਹੁਤ ਵੱਡੇ ਸਾਡੇ ਇਤਿਹਾਸਕਾਰ ਡਾਕਟਰ ਗੰਡਾ ਸਿੰਘ ਹੋਣਾਂ ਨੇ ਇੱਕ ਬਹੁਤ ਵੱਡਾ ਕਦਮ ਚੁੱਕ ਲਿਆ ਸੀਗਾ। ਡਾਕਟਰ ਗੰਡਾ ਸਿੰਘ ਹੋਣਾਂ ਨੇ ਕੀ ਕਦਮ ਚੁੱਕਿਆ, ਜੂਨ 84 ਦਾ ਉਹਨਾਂ ਦੇ ਉੱਤੇ ਕੀ ਅਸਰ ਪਿਆ, ਆਓ ਸਭ ਕੁਝ ਜਾਣਨ ਤੋਂ ਪਹਿਲਾਂ ਇੱਕ ਵਾਰੀ ਫਤਿਹ ਸਾਂਝੀ ਕਰ ਲਈਏ। ਦੋਵੇਂ ਹੱਥ ਜੋੜ ਬੁਲਾਓ ਫਤਿਹ, ਆਖੋ ਜੀ ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਦੁਨੀਆ ਦਾ ਕੋਈ ਵੀ ਧਾਰਮਿਕ ਸਥਾਨ ਹੈ ਨਾ ਜੀ, ਉਹ ਸਾਰਿਆਂ ਨੂੰ ਪ੍ਰੇਮ ਕਰਨਾ ਸਿਖਾਉਂਦਾ ਆ, ਨਫ਼ਰਤ ਕਰਨੀ ਨਹੀਂ ਸਿਖਾਉਂਦਾ। ਸਾਡਾ ਸਾਰਿਆਂ ਦਾ ਇਹ ਫਰਜ਼ ਬਣ ਜਾਂਦਾ ਆ ਕਿ ਹਰ ਇੱਕ ਧਰਮ ਦੇ ਧਾਰਮਿਕ ਅਸਥਾਨਾਂ ਦਾ ਸਤਿਕਾਰ ਕਰਨਾ ਚਾਹੀਦਾ। ਸਾਨੂੰ ਕਦੇ ਵੀ ਕਿਸੇ ਵੀ ਧਾਰਮਿਕ ਸਥਾਨ ਦੀ ਤੋਹੀਨ ਨਹੀਂ ਕਰਨੀ ਚਾਹੀਦੀ। ਜਿੱਥੇ ਵੀ ਕੋਈ ਧਾਰਮਿਕ ਸਥਾਨ ਹੈ, ਉਸ ਧਾਰਮਿਕ ਸਥਾਨ ਦੀ ਕਦਰ ਕਰੋ। ਕਦੇ ਵੀ ਕਿਸੇ ਵੀ ਧਾਰਮਿਕ ਅਸਥਾਨ ਦੇ ਨਾਲ ਜਾਂ ਕਿਸੇ ਧਰਮ ਦੇ ਨਾਲ ਸਾਨੂੰ ਨਫ਼ਰਤ ਨਹੀਂ ਕਰਨੀ ਚਾਹੀਦੀ। ਅਸਲੀ ਇਨਸਾਨ ਉਹੀ ਹੈ ਜੋ ਸਾਰੇ ਧਰਮਾਂ ਦਾ ਸਤਿਕਾਰ ਕਰਦਾ ਆ। ਪਰ ਇੱਕ ਦਰਦ ਸਿੱਖਾਂ ਦੇ ਦਿਲ ਦੇ ਉੱਤੇ ਐਸਾ ਹੰਢਾਇਆ ਗਿਆ ਨਾ, ਇੱਕ ਛਾਪ ਸਿੱਖਾਂ ਦੇ ਦਿਲ ਦੇ ਉੱਤੇ ਐਸੀ ਸਮੇਂ ਦੀ ਸਰਕਾਰ ਨੇ ਸਾਰੀ ਉਮਰ ਦੇ ਲਈ ਛਾਪ ਦਿੱਤੀ। ਇੱਕ ਐਸਾ ਦਰਦ ਸਿੱਖਾਂ ਨੂੰ ਸਮੇਂ ਦੀ ਸਰਕਾਰ ਨੇ ਦਿੱਤਾ ਆ ਜਿਸ ਦਰਦ ਨੂੰ ਸਿੱਖ ਕਦੇ ਵੀ ਨਹੀਂ ਭੁੱਲ ਸਕਦੇ। ਉਹ ਕਿਹੜਾ ਦਰਦ ਹੈ ਜੀ? ਉਹ ਦਰਦ ਹੈ ਜੂਨ 1984 ਦਾ, ਜਦੋਂ ਆਪਣਿਆਂ ਨੇ ਗੁਰੂ ਘਰਾਂ ਦੇ ਉੱਤੇ ਟੈਂਕ ਚਾੜ੍ਹ ਕੇ, ਤੋਪਾਂ ਚਾੜ੍ਹ ਕੇ ਸ਼੍ਰੀ ਅਕਾਲ ਤਖਤ ਸਾਹਿਬ ਦੀ ਇਮਾਰਤ ਨੂੰ ਢਾਇਆ, ਦਰਬਾਰ ਸਾਹਿਬ ਦੇ ਗੁੰਬਦ ਦੇ ਉੱਤੇ ਗੋਲੀਆਂ ਲਾਈਆਂ, 350 ਗੋਲੀਆਂ ਵੱਜਦੀਆਂ ਗੁੰਬਦ ਦੇ ਉੱਤੇ, ਨਿਹੱਥੀ ਸੰਗਤ ਨੂੰ ਸ਼ਹੀਦ ਕੀਤਾ, ਬੇਅੰਤ ਨੁਕਸਾਨ ਦਰਬਾਰ ਸਾਹਿਬ ਦੀ ਪਰਿਕਰਮਾ ਦੇ ਅੰਦਰ ਆਪਣੇ ਹੀ ਮੁਲਕ ਦੀ ਫੌਜ ਨੇ ਕੀਤਾ ਆ। ਜਿਸ ਬੰਦੇ ਨੇ ਕਦੇ ਇਹ ਗੱਲ ਲਿਖੀ ਸੀ ਨਾ ਜੀ ਕਿ ਸਾਰੇ ਜਹਾਂ ਸੇ ਅੱਛਾ ਹਿੰਦੁਸਤਾਨ ਹਮਾਰਾ, ਕਦੇ ਬੈਠ ਕੇ ਸੋਚਿਓ ਕਿ ਜਿਸ ਬੰਦੇ ਨੇ ਗੱਲ ਲਿਖੀ ਹੈ ਕਿ ਸਾਰੀ ਦੁਨੀਆ ਦੇ ਨਾਲੋਂ ਮੇਰਾ ਹਿੰਦੁਸਤਾਨ ਚੰਗਾ ਆ, ਉਹ ਕਿੱਡਾ ਟੁੱਟਿਆ ਹੋਣਾ ਹੈ, ਕਿੰਨਾ ਦਰਦ ਨਾਲ ਭਰਿਆ ਹੋਣਾ ਆ। ਉਸੇ ਬੰਦੇ ਨੇ ਕਲਮ ਚੁੱਕੀ ਤੇ ਉਹਨੇ ਲਿਖਿਆ ਸੀਗਾ ਕਿ ਅਬ ਤੋਂ ਸ਼ਰਮ ਆਤੀ ਹੈ ਇਸ ਵਤਨ ਕੋ ਵਤਨ ਕਹਤੇ ਹੁਏ, ਕਿ ਮੈਨੂੰ ਤਾਂ ਸ਼ਰਮ ਆਉਣ ਲੱਗ ਪਈ ਹੈ, ਮੈਂ ਇਸ ਵਤਨ ਨੂੰ, ਇਸ ਮੁਲਕ ਨੂੰ ਆਪਣਾ ਮੁਲਕ ਆਖ ਰਿਹਾ ਹਾਂ। ਇਹਦਾ ਮਤਲਬ ਇਹ ਹੈ ਕਿ ਉਸ ਬੰਦੇ ਦੇ ਅੰਦਰ ਇਨਸਾਨੀਅਤ ਜਿਉਂਦੀ ਸੀ। ਉਹਨੇ ਦੇਖਿਆ ਕਿ ਦਰਬਾਰ ਸਾਹਿਬ ਦੇ ਅੰਦਰ ਇਨਸਾਨੀਅਤ ਦਾ ਘਾਤ ਹੋਇਆ ਆ, ਧਰਮ ਦੀਆਂ ਧੱਜੀਆਂ ਉੱਡੀਆਂ ਆ, ਨਫ਼ਰਤ ਦਿਲਾਂ ਵਾਲੀ ਬਾਹਰ ਨਿਕਲ ਕੇ ਸਾਹਮਣੇ ਆਈ ਹੈ। ਉਸ ਬੰਦੇ ਨੇ ਕਲਮ ਚੁੱਕੀ ਹੈ। ਇੱਕ ਹੋਰ ਛੋਟੀ ਜਿਹੀ ਗੱਲ ਕਹਿ ਦਿਆਂ, ਜਿਨ੍ਹਾਂ ਨੂੰ ਦਰਦ ਹੋਇਆ ਨਾ ਜੀ, ਉਹਨਾਂ ਦੀ ਲਿਸਟ ਬਹੁਤ ਲੰਮੀ ਹੈ, ਪਰ ਜੋ ਅੱਜ ਦਾ ਇਤਿਹਾਸ ਜੁੜਦਾ ਆ, ਕਿ 14 ਜੂਨ 1984 ਡਾਕਟਰ ਗੰਡਾ ਸਿੰਘ ਹੋਣੀਂ, ਜਿਨ੍ਹਾਂ ਨੇ ਬਾਕਮਾਲ ਦੀਆਂ ਕਿਤਾਬਾਂ ਲਿਖੀਆਂ ਆ, ਬਹੁਤ ਵੱਡੇ ਵਿਦਵਾਨ, ਉਹਨਾਂ ਨੇ ਭਾਰਤ ਸਰਕਾਰ ਵੱਲੋਂ ਮਿਲਿਆ ਹੋਇਆ ਪਦਮ ਸ਼੍ਰੀ ਅਵਾਰਡ ਵਾਪਸ ਕਰ ਦਿੱਤਾ ਕਿ ਸਾਨੂੰ ਤੁਹਾਡਾ ਇਹ ਅਵਾਰਡ ਨਹੀਂ ਚਾਹੀਦਾ। ਤੁਸੀਂ ਇੱਕ ਪਾਸੇ ਸਿੱਖਾਂ ਨੂੰ ਅਵਾਰਡ ਦੇ ਰਹੇ ਹੋ ਪਦਮ ਸ਼੍ਰੀ ਦੇ, ਤੇ ਦੂਜੇ ਪਾਸੇ ਉਹਨਾਂ ਸਿੱਖਾਂ ਦੇ ਨਾਲ ਨਫ਼ਰਤ ਕਰਦੇ ਆ, ਤੇ ਨਫ਼ਰਤ ਤੁਹਾਡੀ ਦਰਬਾਰ ਸਾਹਿਬ ਦੇ ਉੱਤੇ ਹਮਲਾ ਜਿਹੜਾ ਤੁਸੀਂ ਕੀਤਾ ਉਹ ਸਾਹਮਣੇ ਆ ਗਈ ਹੈ। 14 ਜੂਨ ਨੂੰ 1984 ਵਾਲੇ ਦਿਨ ਡਾਕਟਰ ਗੰਡਾ ਸਿੰਘ ਹੋਣਾਂ ਨੇ ਸਰਕਾਰ ਦਾ ਇਹ ਅਵਾਰਡ ਇਹ ਕਹਿ ਕੇ ਮੋੜ ਦਿੱਤਾ ਕਿ ਜੋ ਤੁਸੀਂ ਅਕਾਲ ਤਖਤ ਸਾਹਿਬ ਦੇ ਉੱਤੇ ਕੀਤਾ ਆ, ਦਰਬਾਰ ਸਾਹਿਬ ਉੱਤੇ ਕੀਤਾ ਆ, ਇਹ ਨਾ ਤਾਂ ਭੁੱਲਣ ਯੋਗ ਆ, ਨਾ ਇਹ ਬਖਸ਼ਣ ਯੋਗ ਆ, ਮੈਨੂੰ ਤੁਹਾਡਾ ਇਹ ਅਵਾਰਡ ਨਹੀਂ ਚਾਹੀਦਾ। ਡਾਕਟਰ ਗੰਡਾ ਸਿੰਘ ਉਹਨਾਂ ਨੇ ਅਵਾਰਡ ਮੋੜ ਦਿੱਤਾ। ਇੱਕ ਹੋਰ ਗੱਲ ਕਹਿ ਦਿਆਂ ਇੱਥੇ, ਪ੍ਰੇਮ ਦੀ ਮੂਰਤ, ਸੇਵਾ ਦੇ ਵੱਡੀ ਚੋਟੀ ਦੇ ਦਾਤੇ ਕਹਿ ਦੇਵਾਂ ਮੈਂ, ਜਿਨ੍ਹਾਂ ਨੇ ਗਰੀਬਾਂ ਨੂੰ, ਨਿਮਾਣਿਆਂ ਨੂੰ, ਨਿਤਾਣਿਆਂ ਨੂੰ, ਕੋਹੜੀਆਂ ਨੂੰ ਆਪਣੇ ਗਲ ਨਾਲ ਲਾਇਆ, ਜਿਨ੍ਹਾਂ ਨੂੰ ਸਾਰੇ ਅਸੀਂ ਯਾਦ ਕਰਦੇ ਹਾਂ ਭਗਤ ਪੂਰਨ ਸਿੰਘ ਦੇ ਨਾਮ ਤੇ, ਉਹਨਾਂ ਨੇ ਵੱਡੇ ਪੱਧਰ ਤੇ ਸੇਵਾ ਕੀਤੀ ਹੈ। ਉਹਨਾਂ ਨੂੰ ਕਿੰਨਾ ਦਰਦ ਹੋਇਆ ਹੋਣਾ ਆ ਇਸ 84 ਦੇ ਘੱਲੂਘਾਰੇ ਦਾ। ਉਹਨਾਂ ਨੇ ਵੀ ਸਰਕਾਰ ਵੱਲੋਂ ਮਿਲਿਆ ਹੋਇਆ ਪਦਮ ਸ਼੍ਰੀ ਅਵਾਰਡ ਮੋੜ ਦਿੱਤਾ ਸੀਗਾ ਕਿ ਮੈਨੂੰ ਨਹੀਂ ਚਾਹੀਦਾ, ਮੈਂ ਨਹੀਂ ਲੈਣਾ ਆ। ਸੋ ਜਿਨ੍ਹਾਂ ਦੇ ਅੰਦਰ ਸੰਗਤ ਜੀ ਇਨਸਾਨੀਅਤ ਜਿਉਂਦੀ ਆ ਨਾ, ਜਿਹੜੇ ਲੋਕ ਇਨਸਾਫ ਪਸੰਦ ਨੇ, ਉਹ ਸਾਰੇ ਲੋਕਾਂ ਨੇ ਇਸ ਘਟਨਾ ਤੋਂ ਬਾਅਦ ਹਾਅ ਦਾ ਨਾਅਰਾ ਮਾਰਿਆ ਹੈ। ਹਾਂ ਠੀਕ ਹੈ, ਬੜੇ ਲੋਕ ਐਸੇ ਵੀ ਸੀਗੇ ਜਿਨ੍ਹਾਂ ਨੇ ਲੱਡੂ ਵੰਡੇ ਸੀਗੇ, ਪਰ ਬਹੁਤ ਲੋਕ ਐਸੇ ਵੀ ਸੀਗੇ ਜਿਨ੍ਹਾਂ ਨੇ ਹਾਅ ਦਾ ਨਾਅਰਾ ਮਾਰਿਆ ਕਿ ਇਹ ਜੋ ਕੁਛ ਹੋਇਆ ਉਹ ਗਲਤ ਹੋਇਆ, ਇਹ ਹੋਣਾ ਨਹੀਂ ਚਾਹੀਦਾ ਸੀ। ਦੁੱਧ ਚੁੰਘਦੇ ਬੱਚਿਆਂ ਨੂੰ ਤੱਕ ਛੱਡਿਆ ਨਹੀਂ ਜਾਂਦਾ, ਆਈ ਹੋਈ ਨਿਹੱਥੀ ਸੰਗਤ ਨੂੰ ਮਾਰਿਆ ਜਾਂਦਾ ਗੋਲੀਆਂ ਦੇ ਨਾਲ। ਉਹਨਾਂ ਦਾ ਕੀ ਕਸੂਰ ਸੀਗਾ? ਦਰਬਾਰ ਸਾਹਿਬ ਪਾਵਨ ਪਵਿੱਤਰ ਧਰਤੀ ਹੈ, ਜਿਹਦੇ ਬਾਰੇ ਸੰਗਤ ਸਿੱਖ ਪੜ੍ਹਦੇ ਆ ਕਿ ਡਿਠੇ ਸਭੇ ਥਾਵ ਨਹੀਂ ਤੁਧ ਜਿਹਿਆ, ਜਿੱਥੋਂ ਆਵਾਜ਼ ਅਵਲ ਅੱਲਾ ਨੂਰ ਉਪਾਇਆ ਕੁਦਰਤ ਕੇ ਸਭ ਬੰਦੇ, ਏਕ ਨੂਰ ਤੇ ਸਭ ਜਗ ਉਪਜਿਆ ਕੌਣ ਭਲੇ ਕੋ ਮੰਦੇ ਦੀ ਆਉਂਦੀ ਹੋਵੇ। ਜਿੱਥੇ ਮੁਸਲਮਾਨ ਬਾਬਾ ਫਕੀਰ ਫਰੀਦ ਵੀ ਬੈਠਾ ਆ, ਜਿੱਥੇ ਕਿ ਹਿੰਦੂ ਭਰਾ, ਬ੍ਰਾਹਮਣ ਭਰਾ 11 ਭੱਟ ਵੀ ਸਾਡੇ ਕੋਲ ਬੈਠੇ ਹੋਣ, ਜਿੱਥੇ ਕਿਸੇ ਵੀ ਧਰਮ ਦੇ ਨਾਲ ਕੋਈ ਨਫ਼ਰਤ ਨਹੀਂ ਹੈ, ਚਾਰ ਦਰਵਾਜ਼ੇ ਖੁੱਲ੍ਹੇ ਆ, ਸਾਰਿਆਂ ਨੂੰ ਆਉਣ ਦੀ ਆਗਿਆ ਆ। ਇੱਥੇ ਹਿੰਦੂ ਵੀ ਆਵੇ, ਮੁਸਲਮਾਨ ਵੀ ਆਵੇ, ਜੈਨੀ ਵੀ ਆਵੇ, ਬੋਧੀ ਵੀ ਆਵੇ, ਕੋਈ ਵੀ ਆਵੇ।
ਉਸ ਪਾਵਨ ਪਵਿੱਤਰ ਅਸਥਾਨ ਨੂੰ ਤੁਸੀਂ ਗੰਦਲਾ ਕੀਤਾ ਹੈ, ਬੂਟ ਪਾ ਕੇ ਤੁਸੀਂ ਪਰਿਕਰਮਾ ਚ ਗਏ ਹੋ, ਉੱਥੇ ਬੀੜੀਆਂ ਪੀਤੀਆਂ। ਇਹ ਦਰਦ ਨਹੀਂ ਝੱਲ ਸਕੇ ਇਨਸਾਨੀਅਤ ਨੂੰ ਪਿਆਰ ਕਰਨ ਵਾਲੇ ਲੋਕ, ਇਨਸਾਫ ਨੂੰ ਪਿਆਰ ਕਰਨ ਵਾਲੇ ਲੋਕ। ਉਹਨਾਂ ਵਿੱਚੋਂ ਇੱਕ ਡਾਕਟਰ ਗੰਡਾ ਸਿੰਘ ਸੀਗੇ, ਜਿਨ੍ਹਾਂ ਨੇ 14 ਜੂਨ 1984 ਵਾਲੇ ਦਿਨ ਇਹ ਜੂਨ ਦੇ ਘੱਲੂਘਾਰੇ ਤੋਂ ਬਾਅਦ ਸਰਕਾਰ ਦਾ ਦਿੱਤਾ ਹੋਇਆ ਪਦਮ ਸ਼੍ਰੀ ਅਵਾਰਡ ਵਾਪਸ ਕਰ ਦਿੱਤਾ, ਇਹ ਗੱਲ ਕਹਿ ਕੇ ਕਿ ਤੁਸੀਂ ਜੋ ਇਹ ਕੀਤਾ ਇਹ ਚੰਗਾ ਨਹੀਂ ਕੀਤਾ, ਇਸ ਕਰਕੇ ਮੈਨੂੰ ਤੁਹਾਡੇ ਇਸ ਅਵਾਰਡ ਦੀ ਲੋੜ ਨਹੀਂ ਹੈ। ਗੁਰੂ ਮਾਲਕ ਕਿਰਪਾ ਕਰੇ, ਸਤਿਗੁਰ ਦਾਤਾ ਮਿਹਰਮਤ ਕਰੇ। ਬੁਲਾਓ ਫਤਿਹ, ਆਖੋ ਜੀ ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।